ਇੱਕ ਪੁਲਿਸ ਪਾਰਟੀ ਨਾ ਆਪਣੇ ਥਰ- ਥਾਣਾ ਥਰਮਲ ਦੀ ਪੁਲਿਸ ਪਾਰਟੀ ਚੈਕਿੰਗ ਦੌਰਾਨ ਜਦੋਂ ਜਾ ਰਹੀ ਸੀ ਤਾਂ ਉਹਨਾਂ ਨੂੰ ਇੱਕ ਸਸਪੈਕਟ ਸ਼ੱਕੀ ਵਿਅਕਤੀ ਮਿਲਿਆ, ਜਿਸ ਨੂੰ ਉਹਨਾਂ ਨੇ ਰੋਕ ਕੇ ਚੈਕਿੰਗ ਕੀਤੀ ਗਈ। ਤਾਂ ਜਦੋਂ ਉਸ ਸਸਪੈਕਟਡ ਪਰਸਨ ਦੀ ਤਲਾਸ਼ੀ ਕੀਤੀ ਗਈ ਤੇ ਉਸ ਦਾ ਨਾਮ ਪਤਾ ਪੁੱਛਿਆ ਗਿਆ ਤਾਂ ਮੌਕੇ ਤੇ ਉਸ ਉਸ ਕੋਲੋਂ ਦੋ ਅ, ਨਜਾਇਜ਼ ਪਿਸਟਲ ਬਰਾਮਦ ਹੋਏ ਤੇ ਬੱਤੀ ਬੋਰ ਦੇ ਤੇ ਨਾਲ ਨੌ ਲਾਈਵ ਕਾਰਟ੍ਰਿਜਸ ਬਰਾਮਦ ਹੋਏ। ਤਾਂ ਜਦੋਂ ਉਸ ਨੂੰ ਪੁੱਛਗਿੱਛ ਕੀਤੀ ਗਈ ਤਾਂ ਉਸ ਸਸਪੈਕਟਡ ਜਿਹੜਾ ਪਰਸਨ ਹੈਗਾ, ਉਸ ਦਾ ਨਾਮ ਹੈਗਾ ਪਵਨਦੀਪ ਕੁਮਾਰ ਪੁੱਤਰ ਸਾਜਨ ਗੁਪਤਾ, ਜੋ ਕਿ ਅ, ਜੈਤੋ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਹੈਗਾ।
ਬੈਕਗ੍ਰਾਉਂਡ ਵਿਵਾਦਤ ਰਿਹਾ ਇਹਦੇ ਬ੍ਰਦਰ ਦਾ ਹੈਗਾ, ਗੈਂਗਸਟਰ ਹੈ, ਕੀ ਲਿੰਕ ਹੈ?
ਜਿਹੜਾ ਇਹ ਪਵਨਦੀਪ ਹੈਗਾ, ਇਹਦਾ ਤਾਂ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਾ ਚੈੱਕ ਕਰ ਰਹੇ ਹਾਂ ਵੀ ਇਸ ਤੇ ਪੁਰਾਣੇ ਕਿੰਨੇ ਮੁਕੱਦਮੇ ਹੈਗੇ ਆ, ਕਿਉਂਕਿ ਫਰੀਦਕੋਟ ਦਾ ਰਹਿਣ ਵਾਲਾ ਹੈਗਾ। ਬਟ ਪ੍ਰੀਲਿਮਿਨਰੀ ਜੋ ਸਾਹਮਣੇ ਆਇਆ ਹੈਗਾ, ਇਸ ਦਾ ਇੱਕ ਬ੍ਰਦਰ ਹੈਗਾ ਜੀ, ਨੀਰਜ ਚਸਕੇ ਦੇ ਨਾਂ ਤੇ ਹੈਗਾ, ਜੋ ਮੌਜੂਦਾ ਸਮਾਂ ਅ, ਹੁਣ ਜੇਲ੍ਹ ਦੇ ਵਿੱਚ ਹੈਗਾ। ਉਹਦਾ ਭਰਾ, ਇਹਦੇ ਭਰਾ ਤੇ ਜ਼ਰੂਰ ਅ, ਕਾਫੀ ਜ਼ਿਆਦਾ ਹੀਨੀਅਸ ਜੁਰਮਾਂ ਦੇ ਅ, ਮੁਕੱਦਮੇ ਦਰਜ ਹਨ।
ਸਰ, ਕਿਹੜੀ ਕੈਟਾਗਰੀ ਦੇ ਗੈਂਗਸਟਰ ਆ ਉਹ?
ਜਿਹੜਾ ਇਹਦਾ ਭਰਾ, ਦੇਖੋ, ਮੈਂ ਇਹ ਕਹਿ ਸਕਦਾ ਵੀ ਕਾਫੀ ਨੋਟੋਰੀਅਸ ਗੈਂਗਸਟਰ ਹੈਗਾ ਜੀ ਉਹ, ਕਿਉਂਕਿ ਉਹ ਆਫੀਸ਼ੀਅਲੀ ਤਾਂ ਕੋਈ ਇਦਾਂ ਹੈ ਨਹੀਂਗਾ, ਬਟ ਕਾਫੀ ਨੋਟੋਰੀਅਸ ਗੈਂਗਸਟਰ ਹੈ ਜਿਸ ਤੇ ਕਾਫੀ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਦਰਜ ਨੇ।
ਬੈਂਕ ਬੁੱਕ ਵੀ ਲੱਗਿਆ ਜੀ ਇਹ ਵਿਅਕਤੀ ਜਿਹੜਾ ਸੀਗਾ, ਇਹ ਬੈਂਕ ਵੀ ਕੰਮ ਕਰਦਾ?
ਇਹਦੀ ਨਾ ਅਸੀਂ ਪ੍ਰੀਲਿਮਿਨਰੀ ਇੱਕ ਇਹਨਾਂ ਨੇ ਇੱਕ ਵਾਰਦਾਤ ਕਰਨੀ ਸੀ, ਜੋ ਚੀਜ਼ ਸਾਹਮਣੇ ਆਈ ਆ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਹੈਗੀ ਆ, ਉਹਦੇ ਰਿਗਾਰਡਿੰਗ ਇਹ ਆਪਣੀ ਸਾਰੀ ਪਲੈਨਿੰਗ ਕਰ ਰਹੇ ਸੀਗੇ। ਤਾਂ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਨੂੰ ਸਾਰਾ ਕਲੀਅਰ ਕਰਾਂਗੇ ਵੀ ਇਹ ਐਗਜ਼ੈਕਟਲੀ ਕੀ ਕੰਮ ਕਰਦਾ ਸੀਗਾ ਤੇ ਕੀ।
ਸਰ, ਯੂਪੀ ਵਿੱਚ ਕਿਹਦੇ ਮਰਡਰ?